ਓ ਤਾਇਆ, ਪਾਣੀ ਦੇ ਦੇ। ਓ ਜਵਾਕਾਂ ਦੇ ਤਾਇਆ।
ਜਾਮਣੇ ਨੀ ਸੁਣ ਜਾਮਣੇ। ਨਿਊ ਸਿੰਗਰ ਆਏ ਹੋਏ ਨੇ, ਜੇ ਕਿਸੇ ਨੇ ਖਾੜਾ ਖੂੜਾ ਲਵਾਉਣਾ ਹੋਇਆ ਤਾਂ ਜ਼ਰੂਰ ਦੱਸਿਓ। ਮੇਰੇ ਕੋਲ ਵੀ ਇਹ ਜਿਹੀ ਸਾਈਕਲ ਹੁੰਦੀ ਸੀ, ਇੰਨੇ ਪੈਡਲ ਮਾਰਨੇ ਪੈਂਦੇ ਸੀ ਇਹਦੇ ਤੇ। ਹੈਲੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। I hope ਤੁਸੀਂ ਸਾਰਿਆਂ ਨੇ ਵਧੀਆ ਹੋਵੋਗੇ ਤੇ ਮੈਂ ਵੀ ਬਹੁਤ ਵਧੀਆ। ਨਮਨ ਦੇ ਹੈਗੇ ਪੇਪਰ, ਇਸ ਖਾਤਰ ਅਸੀਂ ਵਲੌਗ ਨਹੀਂ ਐਡਿਟ ਕਰ ਸਕਦੇ ਸੀ ਤੇ ਮੈਂ ਖੇਤ 'ਚ ਲੱਗੀ ਰਹਿੰਦੀ ਸੀਗੀ ਤੇ ਹੁਣ ਮੈਂ ਵੀ ਸਕੂਲ ਜਾਂਦੀ ਹਾਂ ਨਾ, ਇਸ ਖਾਤਰ ਉਹ ਸਾਰੇ ਵਲੌਗ ਜਿਹੜੇ ਮੇਰੇ ਕੰਮ ਕੁਮ ਵਾਲੇ ਹੈਗੇ, ਉਹ ਅੱਜ ਮੈਂ ਐਡਿਟ ਕਰਕੇ ਪਾਉਂਗੀ ਕਿਉਂਕਿ ਅੱਜ ਟਾਈਮ ਲੱਗਿਆ, ਅੱਜ ਸੰਡੇ ਹੈ। ਮੇਰੇ ਕੋਲ ਵੀ ਇਹ ਜਿਹੀ ਸਾਈਕਲ ਹੁੰਦੀ ਸੀ, ਇੰਨੇ ਪੈਡਲ ਮਾਰਨੇ ਪੈਂਦੇ ਸੀ ਇਹਦੇ ਤੇ। ਹਾਂ, ਐਡੀ ਕੁ ਸਾਈਕਲ ਸੀ, ਇੱਕ ਵਾਰ ਮੈਂ ਬੁੜੀ ਦੇ ਵਿੱਚ ਮਾਰੀ ਸੀ। ਕੱਲ੍ਹ ਤਾਂ ਬਿਮਾਰ ਹੋ ਗਿਆ ਸੀ, ਅੱਜ ਫੇਰ ਨਹੀਂ ਟਿਕਦਾ। ਉਰਾਂ ਉਰਾਂ। ਆ ਕੀ ਇਹ ਟੌਫੀ ਡਿੱਗੂਗੀ। ਟਿਕ ਕੇ ਬਹਿ, ਬਿਮਾਰ ਹੋ ਜਾਏਗਾ। ਇਹ ਸਟਕਾ ਵਾਰੀ ਵਾਰੀ ਮੁੜ ਜਾਂਦਾ ਸੀ, ਡੰਡਾ ਲਾਤਾ, ਹੁਣ ਜਮਾ ਸਿੱਧਾ ਸਿੱਧਾ। ਕਿਹੜੇ ਖਾਲੇ ਚ ਡਿੱਗਿਆ ਸੀ? ਡਿੱਗੀ ਤੇ ਖਾਲਾ ਇਹਦੇ ਵਾਸਤੇ ਬੜਾ ਵੱਡਾ ਹੈ। ਟਰੈਕਟਰ ਦੇ ਟਾਇਰ ਕਾਹਤੋਂ ਧੋਤੇ ਸੀ? ਲਿਬੜ ਗਏ ਸੀ ਤਾਂ ਫੇਰ ਧੋ ਦੂੰਗਾ। ਟਰੈਕਟਰ ਵਾਲਾ ਦੂਰ ਖੜਾ ਹੈ। ਤੇ ਪਾਣੀ ਇੰਨੀ ਦੂਰੋਂ ਲੈ ਕੇ ਜਾਏਗਾ? ਕੌਣ ਕੌਣ ਮੇਰੇ ਵਾਂਗੂ ਐਂ ਡਿੱਗੀ ਭਰਦਾ ਅੱਗੇ ਬੰਨ ਲਾ ਕੇ ਕਈ ਲਾ। ਓਹੋ, ਚੱਲ ਚੱਲਣ ਦੇ। ਦਬਾ ਦਾ ਮੂੰਹ ਚ ਪਾ ਗਿਆ। ਅੱਜ ਹੈਗਾ ਤੀਜਾ ਦਿਨ, ਝੋਨਾ ਲਾਈ ਜਾਂਦੇ ਆ। ਪਹਿਲੇ ਦਿਨ ਮੈਂ ਬਹੁਤ ਕੰਮ ਕੀਤਾ, ਦੂਜੇ ਦਿਨ ਉਦੋਂ ਵੀ ਘੱਟ ਕੀਤਾ, ਤੀਜੇ ਦਿਨ ਅੱਜ ਜਮਾਂ ਹੀ ਘੱਟ ਕੀਤਾ। ਪਹਿਲੇ ਦਿਨ ਚ ਕਸਰਾਂ ਨਿਕਲ ਗਈਆਂ ਬਾਂਹ ਦੀਆਂ। ਪਹਿਲੇ ਦਿਨ ਬਾਂਹ ਜੰਪ ਜੇ ਖਾਣ ਲੱਗ ਗਈ, ਦੂਜੇ ਦਿਨ ਹੋਰ ਹੀ ਨਾੜਾਂ ਹੀ ਉੱਠ ਖੜੀਆਂ। ਇਸ ਖਾਤਰ ਬਾਹਲਾ ਕੰਮ ਨਹੀਂ ਕਰੀਦਾ ਹੁੰਦਾ। ਬਾਹਲੀ ਕਹੀ ਚਲਾਈ ਮੈਂ ਉਸ ਦਿਨ। ਤੇ ਧੁੱਪੇ ਖੜਾਤਾ ਜਵਾਕ, ਕਹਿੰਦੇ ਧੁੱਪੇ ਖੜੀ ਰਹਿ। ਆ ਕੋਈ ਗੱਲ ਹੈ? ਮੈਂ ਤਾਂ ਝੋਨੇ ਵਾਲਿਆਂ ਦੀ ਚਾਹ ਲੈ ਕੇ ਆਈ ਸੀਗੀ, ਜਿਹੜੇ ਝੋਨੇ ਲਾਈ ਜਾਂਦੇ ਉਹ ਹੈ ਹੀ ਨਹੀਂ ਖੇਤ 'ਚ। ਕੰਮ ਕੀ ਹੈ ਮੇਰਾ?
ਉਹ ਫੋਟੋ ਮਾਰਨ ਲੱਗੀਆਂ।
ਤੁਹਾਡੀ ਹਾਸੀ ਕਾਹਤੋਂ ਨਿਕਲਦੀ ਹੈ?
ਨਮਨ ਤੇ ਦੀਪ ਆਈ ਜਾਂਦੇ ਆ, ਮਾਸਟਰ ਜੀ ਵੀ ਆਏ। ਚਲੋ ਚੱਲੀਏ। ਬਸ ਆ ਰਹਿ ਗਿਆ ਝੋਨਾ, ਸਾਰਾ ਲੱਗ ਗਿਆ। ਤੀਜਾ ਦਿਨ ਅੱਜ। ਪਨੀਰੀ ਚ ਘਾਹ ਵਾਲਾ ਹੋ ਗਿਆ, ਜਿਵੇਂ ਲਾਲ ਲਾਲ ਦੀ ਨੇ ਨਾ, ਇਹਨੂੰ ਹੁਣ ਕੱਢ ਕੱਢ ਕੇ ਪਾਸੇ ਰੱਖਣਾ। 8 ਗੁੱਟੀਆਂ ਬਣਾਉਣੀਆਂ। ਇਹ ਅਸੀਂ ਪਨੀਰੀ ਚੋਂ ਘਾਹ ਨਹੀਂ ਕੱਢਿਆ, ਅਸੀਂ ਘਾਹ ਚੋਂ ਪਨੀਰੀ ਕੱਢੀ ਏ। ਇਹ ਤਾਂ ਸੁੱਕ ਗਿਆ, ਕੱਲ ਕੱਢਿਆ ਸੀ। ਉਹਨੀ ਕੁ ਪਨੀਰੀ ਨਿਕਲੀ ਏ। ਕਹਿੰਦੇ ਵੱਟ ਲਿਪਣ ਦਾ ਫਾਇਦਾ ਹੈ ਨਹੀਂ ਆ। ਇੱਥੋਂ ਮੈਂ ਵੱਟ ਲਿਪੀ ਸੀ, ਅੱਗੋਂ ਨਹੀਂ ਲਿਪੀ। ਇੱਥੇ ਤੁਰਨ ਦਾ ਵੀ ਬਹੁਤ ਮਜ਼ਾ ਆਉਂਦਾ ਸੀ। ਲਓ ਬਈ, ਰੋਟੀ ਖਾਣ ਦੀ ਵਾਰੀ ਆ ਗਈ। ਦੁੱਧ ਲਿਆ ਤੇ ਨੂਣ। ਵਾਹ ਵਾਓ। ਬਸ ਰੋਟੀਆਂ ਕਿੱਥੇ?
ਰੋਟੀਆਂ ਹੈਗੀਆਂ।
ਆਹਾ, ਇੰਨੀ ਡਿੱਗੀ ਭਰੀ ਚ ਨਜ਼ਾਰਾ ਆਉਂਦਾ। ਝੋਨਾ ਲੱਗ ਗਿਆ, ਝੋਨੇ ਦਾ ਜਮਾ ਐਂਡ। ਟਾਟਾ ਬਾਏ ਬਾਏ, ਹੁਣ ਘਰੇ ਜਾ ਕੇ ਸੌਂਦੇ ਆ।
ਹਾਏ, ਪੂਲ ਲੱਗੂਗਾ। ਲੇਟ ਤੂੰ ਲੇਟ, ਇੱਥੇ ਲੇਟ, ਮੈਂ ਛੱਡ ਕੇ ਆਉਂਦਾ। ਤੇਰੇ ਬਿਨਾਂ ਪਾਣੀ ਪੂਣੀ ਕੌਣ ਲਵਾਊਗਾ?
ਮੈਂ ਕੀ ਖੁਸ਼ੀ ਨੂੰ ਵੀ ਵਰਦੀ ਖਾਂਦੀ ਹੈ, ਕਰਮਨ ਨੂੰ ਵੀ ਵਰਦੀ। ਸਕੂਲ ਜਾ ਕੇ ਤਾਂ ਗਰਮੀ ਮਰ ਗਈ। ਇਹਨਾਂ ਮੁੜ ਕੇ ਆਇਆ ਹੋਣਾ ਕਿਸੇ ਨੂੰ। ਮੇਰੇ ਤਾਇਆ ਜੀ ਦੇਖਣ ਜੀ ਬੁੱਢੇ ਲੱਗਦੇ ਆ, ਪਰ ਬੁੱਢੇ ਹੈ ਨਹੀਂ ਗੇ। ਵਾਹ ਜੀ ਵਾਹ ਵੀਰ। ਆਪਣੇ ਖੇਤ ਲੱਗ ਰਿਹਾ ਝੋਨਾ, ਲੱਗ ਗਿਆ ਸੀਗਾ, ਪਰ ਹੁਣ ਡੱਕੇ ਲਾਈ ਜਾਂਦੇ ਆ। ਹੁਣ ਆਪਾਂ ਇਹਨੂੰ ਐ ਨਹੀਂ ਕਹਿ ਸਕਦੇ ਝੋਨਾ ਲਾਈ ਜਾਂਦੇ, ਇਹਨੂੰ ਕਹਿੰਦੇ ਆ ਡੱਕੇ ਲਾਈ ਜਾਂਦੇ ਆ। ਝੋਨਾ ਲੱਗੇ ਵੇ। ਮੈਂ ਘਰੋਂ ਖੇਤ ਤੁਰ ਕੇ ਆਈ ਜਾਂਦੀ ਸੀਗੀ, ਰਾਹ 'ਚ ਮੈਨੂੰ ਤਾਇਆ ਜੀ ਮਿਲ ਗਏ ਤੇ ਮੈਂ ਇਹ ਸੜਕ ਵਗਦੀ ਰਹਿੰਦੀ ਆ, ਆਪਾਂ ਘਰੋਂ ਤੁਰ ਕੇ ਖੇਤ ਵੀ ਆ ਸਕਦੇ ਹਾਂ। ਇਹ ਹੈਗੀ ਆਪਣੇ ਪਿੰਡ ਦੀ ਫਿਰਨੀ ਫਿਰਨੀ, ਤੇ ਮੈਂ ਤੁਰ ਕੇ ਖੇਤ ਜਾ ਰਹੀ ਹਾਂ। ਇੱਧਰ ਆ ਗਿਆ ਰੂੜਿਆਂ ਵਾਲੀ, ਇੱਧਰ ਆ ਗਈ ਆਪਣੇ ਪਿੰਡ ਦੀ ਸੱਥ। ਮੈਂ ਜਾਨੀ ਰੂੜਿਆਂ ਵਾਲੀ ਵੀ ਨਹੀਂ। ਆਖਿਰਕਾਰ ਤੁਰਦੇ ਤੁਰਦੇ ਆਪਾਂ ਖੇਤ ਪਹੁੰਚ ਗਏ ਹਾਂ। ਕਿਸੇ ਤਾਇਆ ਜੀ ਜਾਈ ਜਾਂਦੇ ਸੀਗੇ, ਤਾਇਆ ਜੀ ਨੇ ਆਪਾਂ ਨੂੰ ਚੜਾ ਕੇ ਖੇਤ ਛੱਡਤਾ। ਆਖਿਰਕਾਰ ਆਪਾਂ ਖੇਤ ਪਹੁੰਚ ਗਏ ਹਾਂ ਤੁਰਦੇ ਤੁਰਦੇ। ਇਹ ਆਪਣੇ ਖੇਤ ਦੇ ਸਾਹਮਣੇ ਨਿਸ਼ਾਨੀ ਹੈ। ਇੱਧਰ ਆਪਣਾ ਖੇਤ ਹੈ। ਲੈਣ ਤਾਂ ਮੋਟਰਸਾਈਕਲ ਆਈ ਸੀ, ਪਰ ਕੰਮ ਕੀਤੇ ਬਿਨਾਂ ਖੇਤੋਂ ਨਹੀਂ ਜਾਇਆ ਜਾਂਦਾ। ਹੁਣ ਮੈਂ ਇੱਧਰ ਗੁੱਟੀਆਂ ਫੜਾ ਕੇ।
ਚਲੋ ਚਲੋ।
ਖੋਲੋ ਟੱਪ।
ਰਹਿ ਨਾ ਜਾਵੇ।
ਖੋਲ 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 ਬੋਠ।
ਹਾਏ ਹਾਏ, ਬੈਠਾ ਰਹਿ, ਬੈਠਾ ਰਹਿ।
ਬੈਠੋ। ਇਹਦੀ ਮੰਮੀ ਦਾ ਜੀ ਨਹੀਂ ਲੱਗਣਾ। ਓਏ ਲੱਡੂ, ਇਹਦੀ ਮੰਮੀ ਨਾਲ ਹੀ ਲੈ ਜਿਓ ਫਿਰ ਕੱਲ ਨੂੰ।
ਲੱਡੂ। ਮੰਮੀ ਵੀ ਸਾਗੇ ਲੈ ਜਾਈ, ਠੀਕ ਹੈ?
ਐਂ ਕਹਿੰਦੀ ਸੁਣ ਕੋਟੀ ਕੋਟੀ ਸੁਣ ਕੇ ਮੰਨ ਜੂ। ਮੈਂ ਕਿਹਾ ਵਾਹ ਹੱਸਦੀਆਂ। ਮੈਂ ਕਈ ਵਾਰ ਦੁੱਖ ਸੁੱਖ ਕਰਦੀਆਂ ਕਰਦੀਆਂ ਮੈਂ ਗੱਲ ਸੁਣਾਵਾਂ, ਉਹ ਰੋਂਦੀ, ਉਹ ਵੀ ਵਿਚਾਰੀ ਮੇਰੇ ਵਰਗੀ, ਉਹ ਦੋਨੇ ਰੋਣ ਲੱਗ ਜਾਂਦੀਆਂ ਬੈਠੀਆਂ। ਨਾ ਉਹਦੇ ਤੋਂ ਗੱਲ ਆਵੇ, ਨਾ ਇਹ ਤਾਈ ਖੁੱਲ ਕੇ ਰੋਵੇ, ਨਾ ਮੈਂ ਖੁੱਲ ਕੇ ਰੋਵਾਂ। ਫਿਰ ਇਹ ਤਾਈ ਤੋਂ ਉੱਠ ਕੇ ਕੱਚੀ ਜਿਹੀ ਹੋ ਕੇ ਘਰੇ ਜਾ ਵੜਦੀ ਆ ਜਾਂਦੀ।
ਉਹ ਤਾਇਆ, ਪਾਣੀ ਦੇ ਦੇ। ਉਹ ਜਵਾਕਾਂ ਦੇ ਤਾਇਆ।
ਨਹੀਂ, ਹੁਣ ਤਾਂ ਵਧੀਆ। ਤੁਸੀਂ ਦੇਖੋ, ਤੁਹਾਡਾ ਬਲੱਡ ਘਟ ਗਿਆ ਸੀ ਹਨਾ, ਸ਼ੂਗਰ ਘਟ ਗਿਆ ਸੀ, ਹੋਰ ਕੀ, ਟੈਂਪਰੇਚਰ ਘਟ ਗਿਆ ਸੀ। ਹੁਣ ਆਪਾਂ ਇਹਨੂੰ ਠੇਕੇ ਦੇ ਦਿੰਦੇ। ਤੁਸੀਂ ਕਿਉਂ ਐ ਥੱਕਦੇ ਰਹਿੰਦੇ ਹੋ? ਤੁਸੀਂ ਠੇਕੇ ਦੇ ਦਿਓ ਨਾ।
ਤੁਸੀਂ ਦੇ ਦਿਆ ਕਰੋ, ਮੇਰੇ ਕੋਲੋਂ ਤਾਂ ਨਹੀਂ ਦਿੱਤੀ ਜਾਂਦੀ। ਐ ਨਾ ਬੋਲਿਆ ਕਰ। ਹਾਂ, ਮੈਂ ਬਹੁਤ ਭੈੜਾ ਹਾਂ, ਗਲ ਘੁੱਟ ਦੂੰ ਤੇਰਾ ਐ।
ਭੈੜੀ ਮੈਂ ਹੀ ਉਹ ਪਿਓ ਤੇ ਗਈ ਆ ਜਾਣ ਕੇ ਪਰਖਦੀ ਸੀ। ਕੀ ਕਹਿੰਦੇ ਆ, ਜਾਇਆ ਕਿੱਥੇ ਕਰਾਂਗੇ ਜੇ ਖੇਤ ਹੀ ਨਾ ਆਇਆ ਕਰਾਂਗੇ। ਅੱਜ ਹੈ ਵੀਰਵਾਰ, ਅੱਜ ਪਾਣੀ ਦੀ ਵਾਰੀ ਹੈ, ਅੱਜ ਅਸੀਂ ਲੜਾਂਗੇ। ਇਹ ਤਾਂ ਗੇਲਣ ਨਾਲੋਂ ਵੀ ਛੋਟਾ ਹੈ। ਜੋ ਵੀ ਮੈਨੂੰ ਇਹ ਆਵਾਜ਼ ਬੜੀ ਘੈਂਟ ਲੱਗਦੀ ਟਟੀਰੀਆਂ ਦੀ ਤੇ। ਠੀਕ ਹੈ, ਠੀਕ ਹੈ, ਤੇਰੀ ਵੀ। ਤੇ ਅੱਧਾ ਕਾਂ ਜਾਂ ਕੀ ਹੈ? ਆ ਗਿਆ ਆਪਾਂ ਜਾਮਣਾਂ ਦੇ ਬੂਟੇ ਕੋਲੇ। ਇਹਦੇ ਜਾਮਣ ਹਜੇ ਤੱਕ ਪੱਕੇ ਨਹੀਂ, ਮੈਂ ਅੱਧੇ ਕੱਚੇ ਪੀਲੇ ਜੇ ਖਾ ਲੈਣੀ ਆ। ਆ ਦੇਖੋ, ਪੂਰਾ ਪੱਕਾ ਹੈ। ਐਤਕੀ ਜਾਮਣ ਬਹੁਤ ਥੋੜੇ ਲੱਗੇ। ਜਾਮਣੇ ਨੀ ਸੁਣ ਜਾਮਣੇ, ਬੈਠ ਕਿਤੇ ਕਰਾਰ ਤੇਰੇ ਸਾਹਮਣੇ, ਤੂੰ ਵੈਰ ਨੇ ਗਵਾਹੀ ਭਰ ਦੇ। ਨਿਊ ਸਿੰਗਰ ਆਏ ਹੋਏ ਨੇ, ਜੇ ਕਿਸੇ ਨੇ ਖਾੜਾ ਕੂੜਾ ਲਵਾਉਣਾ ਹੋਇਆ ਤਾਂ ਜ਼ਰੂਰ ਦੱਸਿਓ।